ਫਗਵਾੜਾ ਦੇ ਪਲਾਹੀ ਗੇਟ ਵਿਖੇ ਇੱਕ ਬਿਜਲੀ ਦੀ ਦੁਕਾਨ ਤੋਂ ਕਾਰ ਸਵਾਰ ਨਾਮਾਲੂਮ ਵਿਅਕਤੀ ਵੱਲੋਂ ਸਮਾਨ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਸੰਜੀਵ ਕੁਮਾਰ ਨੇ ਦੱਸਿਆ ਕਿ ਉਹ ਜਦੋਂ ਦੁਕਾਨ ਤੇ ਮੌਜੂਦ ਨਹੀਂ ਸੀ ਤਾਂ ਉਸ ਦਾ ਲੜਕਾ ਦੁਕਾਨ ਤੇ ਸੀ ਤਾਂ ਇੱਕ ਕਾਲੇ ਰੰਗ ਦੀ ਕਾਰ ਵਿੱਚ ਆਏ ਵਿਅਕਤੀਆਂ ਨੇ ਦੁਕਾਨ 'ਚੋਂ ਸਮਾਨ ਚੁੱਕ ਕੇ ਗੱਡੀ ਵਿੱਚ ਰੱਖ ਲਿਆ ਤੇ ਮੌਕੇ ਤੋਂ ਫਰਾਰ ਹੋ ਗਏ। ਸੰਜੀਵ ਕੁਮਾਰ ਨੇ ਇਹ ਵੀ ਦੱਸਿਆ ਹੈ ਕਿ ਉਹ ਵਿਅਕਤੀ ਉਸ ਦਾ ਮੋਬਾਈਲ ਵੀ ਨਾਲ ਲੈ ਗਏ। ਇਹ ਸਾਰੀ ਘਟਨਾ ਨੂੰ ਲੈ ਕੇ ਉਹਨਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਹਨਾਂ ਮੰਗ ਕੀਤੀ ਕਿ ਇਹੋ ਜਿਹੇ ਅਨਸਰ ਸ਼ਹਿਰ ਵਿੱਚ ਵਾਰਦਾਤਾਂ ਕਰਦੇ ਹਨ ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨਾਂ ਲੋਕਾਂ ਤੇ ਤੁਰੰਤ ਨੱਥ ਪਾਈ ਜਾਵੇ।
ਭਾਅ ਜੀ ਕੀ ਨਾਂ ਹੈ ਆਪਣਾ?
ਮੇਰਾ ਨਾਮ ਸੰਜੀਵ ਕੁਮਾਰ ਭਾਜੀ ਜੀ ਸਨ of Jeevan Ram.
ਹਾਂਜੀ ਸਰ ਕਿੱਥੇ ਰਹਿੰਦੇ ਆਪਾਂ?
ਭਾਜੀ ਮੈਂ ਜਗਤ ਰਾਮ ਸੂਟ ਕਲੋਨੀ 'ਚ ਰਹਿੰਦੇ ਹਾਂ ਅਸੀਂ ਤਾਂ ਪਲਾਹੀ ਗੇਟ ਟੁੱਟੀਆਂ ਵਾਲੇ ਗੁਰਦੁਆਰੇ ਦੇ ਸਾਹਮਣੇ ਮੇਰੀ ਬਿਜਲੀ ਦੀ ਸ਼ਾਪ ਆ।
ਹਾਂ ਸਰ ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਸਰ ਇਹ 4 ਵਜੇ ਤੋਂ ਲਾ ਕੇ 4:54 ਦੇ ਸਾਡੇ ਸ਼ਾਮ ਨੂੰ ਇੱਕ ਗੱਡੀ ਆਈ ਆ, ਵਰਨਾ ਗੱਡੀ ਕਾਲੇ ਰੰਗ ਦੀ, ਜਿਹਦੇ ਜੈਡ ਬਲੈਕ ਸ਼ੀਸ਼ੇ ਆ। ਤੇ ਉਹ ਦੋ ਬੰਦੇ ਉੱਤਰ ਕੇ ਆ ਗਏ ਜੀ, ਤਾਂ ਦੋ ਬੰਦੇ ਬਾਹਰ ਸੀਗੇ ਜੀ, ਤਾਂ ਇੱਕ ਦੀ ਰੈੱਡ ਕਲਰ ਦੀ ਟੀ-ਸ਼ਰਟ ਸੀ, ਇੱਕ ਗ੍ਰੇ ਕਲਰ ਦੀ ਟੀ-ਸ਼ਰਟ ਸੀਗੀ। ਤਾਂ ਉਹ ਆ ਕੇ ਮੁੰਡੇ ਦੇ ਕੋਲੋਂ ਸਮਾਨ ਪੁੱਛਦੇ ਆ, ਕਹਿੰਦੇ ਕਿ ਇੱਥੋਂ ਆ ਸਮਾਨ ਲਾ ਕੇ ਸਾਨੂੰ ਦਿਖਾਲ ਕਿ ਅਸੀਂ ਸਮਾਨ ਲੈਣਾ ਆ ਕਿ ਉਹ ਦੇ ਸਾਨੂੰ। ਉਸ ਤੇ ਉਹਦੇ ਵਿੱਚ ਉਹ ਜਿਹੜਾ ਸਮਾਨ ਆ, ਮੇਰੇ ਪੈਸੇ ਆ, ਤਾਂ ਮੇਰਾ ਫੋਨ ਆ, ਤਾਂ ਪਰ ਹੋਰ ਵੀ ਸਮਾਨ ਇੱਥੇ ਆਰ ਸੀ ਸੀ ਵੀ ਪਏ ਸੀਗੇ ਡੀਯੂ ਜਿਹੜੇ ਵੱਡੀ ਕੀਮਤ ਦੇ ਵਿੱਚ ਆ, ਉਹ ਦੋ ਪੀਸ ਉਹ ਚੱਕ ਕੇ ਲੈ ਗਏ, ਬਾਹਰੋਂ ਫੈਨ ਓਰੀਐਂਟ ਦਾ ਚੱਕ ਕੇ ਲੈ ਗਏ। ਮੇਰਾ ਜਿਹੜਾ ਫੋਨ ਸੀਗਾ ਓਪੋ ਕੰਪਨੀ ਦਾ, ਇੱਕ ਉਹ ਚੱਕ ਕੇ ਲੈ ਕੇ ਗਏ, ਤਾਂ ਪੈ ਪੈਂਤੀ ਸੌ ਰੁਪਈਆ ਸੀਗਾ, ਉਹ ਚੱਕ ਕੇ ਲੈ ਕੇ ਗਏ ਜੀ।
ਨੁਕਸਾਨ ਕਿੰਨਾ ਕੁ ਹੋ ਗਿਆ ਸਰ?
ਨੁਕਸਾਨ ਤਕਰੀਬਨ ਪੈਂਤੀ ਤੋਂ ਚਾਲੀ ਹਜ਼ਾਰ ਦਾ ਭਾਜੀ ਹੋ ਗਿਆ ਜੀ ਸਰ।
ਪੈਂਤੀ ਚਾਲੀ ਹਜ਼ਾਰ ਰੁਪਏ ਦਾ।
ਹਾਂਜੀ।
ਅਤੇ ਮੱਗੀ ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਸੀਸੀਟੀ ਕੈਮਰੇ ਦੇ ਵਿੱਚ ਭਾਜੀ ਸਾਹਮਣੇ ਆਏ ਆ, ਤਾਂ ਉਹਨਾਂ ਦੇ ਵਿੱਚ ਸਾਈਡ ਹੀ ਗੱਡੀ ਦੀ ਦਿਖਦੀ ਪਈ ਆ। ਇਹ ਵਰਨਾ, ਇਹ ਸਿਰਫ ਵਰਨਾ ਗੱਡੀ ਦਿਖਦੀ ਪਈ ਆ ਜੀ, ਬਲੈਕ ਕਲਰ ਦੇ ਜੈਡ ਬਲੈਕ ਸ਼ੀਸ਼ੇ ਆ ਜੀ।
ਕਿੰਨੇ ਵਿਅਕਤੀ ਸੀਗੇ ਸਰ?
ਤਾਂ ਬਸ ਇਹੀ ਦੇਖਿਆ ਜੀ ਉਹਦੇ ਵਿੱਚ ਆਏ ਤਾਂ ਮੁੰਡੇ ਇਹ ਸਾਡੇ ਜਿਹੜੇ ਕੁੜੀ ਆ ਗੁਆਂਢ ਜਾਂ ਇੱਥੇ ਸਾਰੇ, ਉਹਨੇ ਕੁੜੀ ਨੇ ਵੀ ਦੇਖਿਆ ਕਿ ਚਾਰ ਬੰਦੇ ਆਏ ਆ, ਦੋ ਬੰਦੇ ਅੰਦਰ ਆ ਗਏ, ਜਿਹਨੇ ਇੱਕ ਨੇ ਰੈੱਡ ਟੀ ਸ਼ਰਟ ਪਾਈ ਹੋਈ ਸੀ ਤਾਂ ਇੱਕ ਨੇ ਗ੍ਰੇ ਪਾਈ ਹੋਈ ਸੀਗੀ, ਤਾਂ ਦੋ ਬੰਦੇ ਬਾਹਰ ਸੀ।
ਕੋਈ ਮੂੰਹ ਮੂੰਹ ਸਰ ਕੋਈ ਲਪੇਟੇ ਹੋਏ ਸੀ ਜਾਂ
ਨਹੀਂ, ਮੂੰਹ ਨਹੀਂ ਜੀ ਲਪੇਟੇ ਹੋਏ ਸੀ, ਸਿੱਧਾ ਇੱਦਾਂ ਹੀ ਆਏ ਆ ਜੀ।
ਸਿੱਧੇ ਆਏ ਆ।
ਹਾਂਜੀ।
ਅਤੇ ਕੋਈ ਪੁਲਿਸ ਕੰਪਲੇਂਟ ਕੀਤੀ ਸਰ?
ਹਾਂਜੀ ਸਰ, ਪੁਲਿਸ ਕੰਪਲੇਂਟ ਕੀਤੀ ਸੀ ਪਰ ਉਹ ਆਏ ਨਹੀਂ। ਉੱਥੇ ਮੁਲਾਜ਼ਮ ਵੀ ਮਿਲੇ ਸੀਗੇ ਅੰਦਰ, ਉਹਨਾਂ ਨੂੰ ਦੇਖ ਕੇ ਆਂਟੀ ਜੀ ਉਹ ਨਹੀਂ ਆਏ ਸੀ ਉੱਥੇ।
ਅਤੇ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ?
ਮੰਗ ਇਹ ਰੱਖਦੇ ਆ ਜੀ ਕਿ ਜੋ ਵੀ ਨੁਕਸਾਨ ਹੋਇਆ ਆ ਉਹ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਸਾਡਾ ਇਹ ਜਿਹੜਾ ਨੁਕਸਾਨ ਭਰਾਇਆ ਜਾਵੇ। ਤਾਂ ਦੂਜਾ ਨੰਬਰ ਇਹ ਆ ਕਿ ਜਿਹੜੇ ਜੈਡ ਬਲੈਕ ਸ਼ੀਸ਼ੇ ਕਰਕੇ ਗੱਡੀਆਂ ਦੇ ਵਿੱਚ ਵਾਰਦਾਤਾਂ ਕਰਦੇ ਆ, ਬਾਹਰਲੀਆਂ ਸਟੇਟਾਂ ਤੋਂ, ਅਦਰ ਸਟੇਟਾਂ ਤੋਂ ਆ ਕੇ, ਚਾਹੇ ਇੱਥੇ ਦੇ ਬੰਦੇ ਆ ਜਾਂ ਕੁਛ ਵੀ ਆ, ਇਹਨਾਂ ਤੇ ਵੱਧ ਤੋਂ ਵੱਧ ਨੱਥ ਪਾਈ ਜਾਵੇ, ਤਾਂ ਇਹਨਾਂ ਨੂੰ ਚੱਕ ਕੇ ਅੰਦਰ ਕੀਤਾ ਜਾਵੇ।
ਇਹ ਮੇਰੇ ਬ੍ਰਦਰ ਆ ਤੇ ਮੇਰੇ ਨਾਲ ਦੀ ਸ਼ੋਪ ਮੇਰੀ ਬੁਟੀਕ ਆ ਤੇ ਇਹ ਕਾਕਾ ਅੰਦਰ ਸੀਗਾ ਬੈਠਾ ਤੇ ਮੈਂ ਵੀ ਬਲੈਕ ਗੱਡੀ ਦੇਖੀ ਸੀਗੀ ਤੇ ਉਹ ਗੱਡੀ 'ਚੋਂ ਬੰਦੇ ਉਤਰੇ ਤੇ ਉਤਰ ਕੇ ਅੰਦਰ ਆਏ ਤੇ ਉਹਨਾਂ ਨੇ ਸਮਾਨ ਵਗੈਰਾ ਚੱਕਿਆ।
ਕਿੰਨੇ ਵਿਅਕਤੀ ਸੀਗੇ ਜੀ?
ਤਿੰਨ ਤੋਂ ਚਾਰ ਸੀਗੇ।
ਚਾਰ ਬੰਦੇ।
ਹਾਂਜੀ ਤੇ ਉਹ ਅ, ਇੱਧਰ ਇਹ ਕਾਕਾ ਮੇਰੇ ਕੋਲ ਆਇਆ ਤੇ ਕਹਿੰਦਾ ਦੀਦੀ ਦੇਖਿਓ ਮੇਰਾ ਫੋਨ ਵੀ ਅਹ, ਲੱਗ ਨਹੀਂ ਰਿਹਾ, ਨੰਬਰ ਨਹੀਂ ਲੱਗ ਰਿਹਾ ਹੈਗਾ। ਮੈਂ ਕਿਹਾ ਤੂੰ ਮੇਰੇ ਫੋਨ ਲੈ ਲਾ, ਲਗਾ ਲਾ। ਤੇ ਇਹਨੇ ਫੋਨ ਲਗਾਇਆ ਤੇ ਫੋਨ ਨਹੀਂ ਲੱਗਿਆ ਤੇ ਇਸ ਤੋਂ ਪਤਾ ਲੱਗਾ ਕਿ ਵੀ ਦੋ ਤਿੰਨ ਸਮਾਨ ਵੀ ਚੱਕ ਹੋਏ। ਫਿਰ ਅਸੀਂ ਫੋਨ ਕੀਤਾ ਤੇ ਇਹ ਬੱਚਾ ਘਬਰਾ ਗਿਆ ਸੀਗਾ ਤੇ ਫਿਰ ਉਸ ਤੋਂ ਬਾਅਦ ਬ੍ਰਦਰ ਨੂੰ ਕਾਲ ਕੀਤੀ, ਫਿਰ ਬ੍ਰਦਰ ਆਏ ਤੇ ਪਤਾ ਲੱਗਾ ਕਿ ਸਮਾਨ ਚੱਕ ਹੋਇਆ ਹੈ।
ਕਿੰਨਾ ਕੁ ਸਮਾਨ ਲੈ ਗਏ?
ਫੋਨ ਲੈ ਕੇ ਗਏ, ਕੈਸ਼ ਵੀ ਲੈ ਕੇ ਗਏ ਆ ਸਮਾ- ਤੇ ਉੱਥੇ ਸਮਾਨ ਤੇ ਪਿਆ ਸੀ
ਲਗਭਗ ਕੈਸ਼ ਕਿੰਨਾ ਕੁ ਸੀਗਾ?
ਚਾਰ ਤੋਂ ਪੈਂਤੀ ਪੈਂਤੀ ਕੁ ਸੌ ਰੁਪਏ।
ਚਾਰ ਤੋਂ ਪੈਂਤੀ ਸੌ ਚਾਰ ਹਜ਼ਾਰ
ਅਤੇ ਹੋਰ ਵੀ ਸਮਾਨ ਲੈ ਗਏ।
ਹਾਂਜੀ।